ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹਨਾਂ ਨੂੰ ਚਾਹੁਣ ਵਾਲੇ ਅੱਜ ਵੀ ਉਹਨਾਂ ਨੂੰ ਇੰਨਾ ਹੀ ਪਿਆਰ ਕਰਦੇ ਨੇ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਚਲੇ ਜਾਣ ਤੋਂ ਬਾਅਦ ਸਿੱਧੂ ਦੀਆਂ ਟੀ-ਸ਼ਰਟਾਂ ਛਾਪੀਆਂ ਗਈਆਂ, ਸਿੱਧੂ ਦੀਆਂ ਫੋਟੋਆਂ ਸਕੂਲ ਦੇ ਬੈਗਾਂ ਤੇ ਛਾਪੀਆਂ ਗਈਆਂ, ਬੱਚਿਆਂ ਦੀਆਂ ਪੜ੍ਹਨ ਵਾਲੀਆਂ ਕਾਪੀਆਂ ਦੇ ਉੱਤੇ ਵੀ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਦੇਖੀਆਂ ਜਾ ਸਕਦੀਆਂ ਸੀ। ਤੇ ਜਿਸ ਤੋਂ ਬਾਅਦ ਹੁਣ ਬੱਚਿਆਂ ਦੇ ਉਡਾਉਣ ਲਈ ਜਿਹੜੇ ਪਤੰਗ ਆ ਰਹੇ ਨੇ ਬਾਜ਼ਾਰਾਂ ਦੇ ਵਿੱਚ, ਉਹਨਾਂ ਦੇ ਉੱਤੇ ਵੀ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਦੇਖੀਆਂ ਜਾ ਸਕਦੀਆਂ ਨੇ। ਇਸ ਮੌਕੇ ਤੇ ਨੌਜਵਾਨਾਂ ਨੇ ਦੱਸਿਆ ਕਿ ਬੇਸ਼ੱਕ ਸਿੱਧੂ ਮੂਸੇਵਾਲਾ ਇਸ ਦੁਨੀਆ ਵਿੱਚ ਨਹੀਂ, ਪਰ ਉਸ ਦੀਆਂ ਯਾਦਾਂ ਹਮੇਸ਼ਾ ਸਾਡੇ ਦਿਲਾਂ 'ਚ ਰਹਿਣਗੀਆਂ।
ਬੇਸ਼ੱਕ ਸਿੱਧੂ ਮੂਸੇਵਾਲੇ ਨੂੰ ਇਹ ਮਾਰਤਾ ਵਾ, ਪਰ ਗੁੱਡੀ ਉਡਾਵਾਂਗੇ ਤੇ ਡੈਕ ਵੀ ਸਿੱਧੂ ਮੂਸੇਵਾਲੇ ਦੇ ਗਾਣੇ ਲਾਵਾਂਗੇ ਉੱਥੇ ਤੇ ਪੂਰਾ ਇੰਜੋਏ ਕਰਾਂਗੇ। ਸਿੱਧੂ ਮੂਸੇਵਾਲਾ ਸਾਡੇ ਦਿਲਾਂ 'ਚ ਜਾਗਦਾ ਵਾ ਤੇ ਜਾਗਦਾ ਰਹੂਗਾ।
ਜਿਵੇਂ ਤੁਸੀਂ ਮਾਰਤਾ, ਕਿਸ ਤਰ੍ਹਾਂ ਯਾਦ ਰਹੂਗਾ ਸਿੱਧੂ ਮੂਸੇਵਾਲਾ?
ਅਸੀਂ ਉਹਨਾਂ ਦੇ ਗੁੱਡੇ ਉਡਾਵਾਂਗੇ ਤੇ ਗਾਣੇ ਗੁਣੇ ਲਾਵਾਂਗੇ ਡੈਕਾਂ ਦੇ ਸਾਰੇ ਬਣੇ।
ਤੁਸੀਂ ਅੱਜ
ਵੀ ਜੀ ਆਪਾਂ ਗੁੱਡੀ ਉਡਾਉਣੀ ਹੈ ਸਿੱਧੂ ਮੂਸੇਵਾਲੇ ਦੀ। ਆਪਾਂ ਦੁਕਾਨ ਤੇ ਗੁੱਡੀਆਂ ਲੈਣ ਆਏ ਆ, ਸਿੱਧੂ ਮੂਸੇਵਾਲੇ ਦੀ ਗੁੱਡੀਆਂ ਖੜਨਾ। ਸਿੱਧੂ ਮੂਸੇਵਾਲਾ ਸਾਡੇ ਦਿਲ 'ਚ ਆ, ਠੀਕ ਆ। ਆਪਾਂ ਸਿੱਧੂ ਮੂਸੇਵਾਲੇ ਤੁਹਾਨੂੰ ਗਾਣਾ ਸੁਣਾ ਕੇ 295, ਠੀਕ ਆ। ਸੱਚ ਬੋਲੇਗਾ ਤਾਂ ਮਿਲੂਗੀ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਆਪਾਂ ਲੋਹੜੀ ਦੀਆਂ ਗੁੱਡੀਆਂ ਸਿੱਧੂ ਮੂਸੇਵਾਲੇ ਦੀਆਂ ਹੀ ਉਡਾਉਣੀਆਂ, ਜੋ ਮਰਜ਼ੀ ਹੋ ਜਾਏ, ਆਪਾਂ ਪੂਰਾ ਇੰਜੋਏ ਕਰਨਾ ਸਿੱਧੂ ਮੂਸੇਵਾਲੇ ਦੇ ਨਾਂ ਤੇ ਐਤਕੀ ਲੋਹੜੀ, ਠੀਕ ਹੈ ਭਾਈ।
ਜੇ ਸਿੱਧੂ ਮੂਸੇਵਾਲੇ ਨੂੰ ਬੇਸ਼ੱਕ ਮਾਰਤਾ ਤੇ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਯਾਦ ਰੱਖੋਗੇ?
ਬੇਸ਼ੱਕ ਮਾਰਤਾ, ਕੋਈ ਗੱਲ ਨਹੀਂ, ਆਪਾਂ ਹਰ ਲੋਹੜੀ ਤੇ ਗੁੱਡੇ ਉਡਾ ਕੇ ਉਹਨੂੰ ਯਾਦ ਕਰਿਆ ਕਰਾਂਗੇ, ਉਹਦੇ ਗਾਣੇ ਲਾਵਾਂਗੇ। ਉਹਦੇ ਗਾਣੇ ਹੱਲੇ ਵੀ ਆਉਂਦੇ ਆ, ਉਹਦੇ ਆਪਾਂ ਗਾਣੇ ਉਡਾਵਾਂਗੇ, ਆਪਾਂ ਲੋਹੜੀ ਤੇ ਉਹਦੇ ਪੂਰੇ ਗੁੱਡੇ ਉਡਾਵਾਂਗੇ ਸਿੱਧੂ।
ਲੋਹੜੀ ਜੀ ਸਿੱਧੂ ਮੂਸੇਵਾਲੇ ਦੇ ਗਾਣੇ ਚੱਲੂਗੇ, ਜਿਵੇਂ ਕਿ ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਨਾਮ ਤੇਰਾ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਇੱਥੇ ਆਏ ਭੁੱਖੇ ਫੇਮ ਦੇ।
ਕਿਸ ਤਰ੍ਹਾਂ ਤੁਸੀਂ ਫਿਰ ਆਪਣੇ ਕਿਹੜੇ ਗੁੱਡੇ ਉਡਾਓਗੇ ਐਤਕੀ?
ਸਿੱਧੂ ਮੂਸੇਵਾਲੇ ਦੇ ਭਾਜੀ, ਸਿੱਧੂ ਮੂਸੇਵਾਲਾ ਹੀ ਚੱਲੂਗਾ ਐਤਕੀ, ਡੀਜਿਆਂ ਤੇ ਵੀ ਸਿੱਧੂ ਮੂਸੇਵਾਲਾ ਚੱਲੂਗਾ। ਬੜਾ ਵਧੀਆ ਬੰਦਾ ਸੀ ਜੀ, ਜਿਹਨੂੰ ਧੋਖੇ ਨਾਲ ਮਰਵਾ ਦਿੱਤਾ ਇਹਨਾਂ ਨੇ, ਪਰ ਬਹੁਤ ਮਾੜਾ ਕੀਤਾ ਇਹਨਾਂ ਨੇ। ਲੋਕੀ ਸੜਦੇ ਸੀ ਉਹਦੇ ਕੋਲ ਜੀ, ਉਹਦੇ ਗਾਣੇ ਵਧੀਆ ਸੀ, ਚੜ੍ਹਨ ਲੱਗ ਪਿਆ ਸੀ, ਥੋੜ੍ਹਾ ਸਟਾਰ ਬਣ ਗਿਆ ਸੀ ਉਹ, ਤੇ ਇੱਦਾਂ ਹੀ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਤਰੱਕੀ ਜਿਹੜੀ ਹੈ ਜਰੀ ਨਹੀਂ ਆਉਂਦੀ ਲੋਕਾਂ ਕੋਲ, ਤੇ ਬਹੁਤ ਮਾੜਾ ਕੀਤਾ। ਉਹ ਵਿਚਾਰੇ ਮਾਂ ਪਿਓ ਜਿਹੜੇ ਉਹਦੇ ਬਹੁਤ ਦੁਖੀ ਆ ਜੀ। ਉਹਨਾਂ ਨੇ ਚੰਗੀ ਭਲੀ ਲੋਹੜੀ ਮਨਾਉਣੀ ਹੁੰਦੀ ਸੀ ਹਰ ਵਾਰੀ, ਐਤਕੀ ਵਿਚਾਰੇ ਕਿੱਦਾਂ ਲੋਹੜੀ ਮਨਾਊਗੇ? ਪੁੱਤ ਉਹਨਾਂ ਦਾ ਹੈਗਾ ਨਹੀਂ ਆ। ਪੁੱਤ ਤੁਹਾਨੂੰ ਪਤਾ ਜਿੰਨਾ ਦਾ ਵੀ ਜਾਂਦਾ ਉਹਨਾਂ ਨੂੰ ਦੁੱਖ ਕਿੰਨਾ ਹੁੰਦਾ ਜੀ।
ਅਸੀਂ ਸਿੱਧੂ ਮੂਸੇਵਾਲੇ ਦੇ ਨਾਂ 'ਤੇ ਗੁੱਡੇ ਉਡਾਵਾਂਗੇ ਅਤੇ ਸਿੱਧੂ ਮੂਸੇਵਾਲੇ ਦੇ ਗਾਣੇ ਲਾਵਾਂਗੇ ਅਤੇ ਇੰਜੋਏਮੈਂਟ ਪੂਰਾ ਡੀਜੇ ਲਾਵਾਂਗੇ, ਸਿੱਧੂ ਮੂਸੇਵਾਲੇ ਦੇ ਗਾਣੇ ਲਾਵਾਂਗੇ ਜੀ ਉੱਤੇ।
ਕਿਹੜਾ ਗਾਣਾ ਤੁਹਾਨੂੰ ਪਸੰਦ ਹੈ ਸਿੱਧੂ ਮੂਸੇਵਾਲੇ ਦਾ ਸਭ ਤੋਂ ਜ਼ਿਆਦਾ?
295 ਜੇ।
ਕੀ ਗਾਣਾ ਬੋਲੋਗੇ ਮਾੜਾ ਜਿਹਾ ਥੋੜਾ ਜਿਹਾ, ਦੋ ਲਾਈਨਾਂ ਉਹਦੀਆਂ?
ਚੱਲ ਬੋਲ ਕਰ ਲਾ।
Live Tej channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।